ਲਓ ਜੀ, ਮੁੱਲਾਪੁਰ ਮਹਿਲ ਮੁਬਾਰਕ ਕਿਸਾਨ ਮੇਲਾ, ਬੜੇ ਬੜੇ ਇੰਪਲੀਮੈਂਟ ਪਹੁੰਚ ਚੁੱਕੇ ਆ। ਸੁਰਿੰਦਰਾ ਦੇ ਕ੍ਰੌਪ ਮਾਸਟਰ 53 9300, ਕੰਬਾਈਨਾਂ ਵਗੈਰਾ ਦੇ ਵਿੱਚ ਬਹੁਤ ਫਰਕ ਪਾ ਦਿੱਤਾ ਵਾ। ਆਟੋਮੈਟਿਕ ਉੱਗਰ ਦਾਣੇ ਵਾਲਾ ਵਗੈਰਾ, ਕਟਰ ਦੇ ਉੱਤੇ ਮੋਟਰ ਵਗੈਰਾ ਤੇ ਸੁਰਿੰਦਰਾ ਦੀਆਂ। ਮਹਿਲ ਮੁਬਾਰਕ ਪੈਲਸ ਆ ਜੀ ਇਹ ਮੁੱਲਾਪੁਰ। ਜਦੋਂ ਆਪਾਂ ਮੁੱਲਾਪੁਰ ਦੇ ਵਿੱਚ ਆਪਾਂ ਆ ਗਏ, ਮੁੱਲਾਪੁਰ ਤੋਂ ਜਦੋਂ ਆਪਾਂ ਰਾਏਕੋਟ ਰੋਡ ਫੜ ਲੈਣਾ, ਸੁਧਾਰ ਰੋਡ, ਉੱਥੇ ਆ ਇਹ। ਇੰਪਲੀਮੈਂਟ ਬੜੇ ਬੜੇ ਆਏ ਹੋਏ ਨੇ ਸਾਰੇ। ਆਹ ਜੀ ਪ੍ਰੀਤਾਂ ਦੀ ਐਗਜ਼ੀਬਿਸ਼ਨਸ ਲੱਗੀ ਹੋਈ ਆ। ਕਿਸਾਨ ਮੇਲਾ ਚੱਲ ਰਿਹਾ ਜੀ ਆਪਣਾ ਮੁੱਲਾਪੁਰ, ਮੁੱਲਾਪੁਰ ਮਹਿਲ ਮੁਬਾਰਕ ਸੁਧਾਰ ਰੋਡ ਦੇ ਉੱਤੇ, ਮਹਿਲ ਮੁਬਾਰਕ ਰੋਡ ਦੇ ਅੰਦਰ ਕਿਸਾਨ ਮੇਲਾ। ਤੇ ਇੱਥੇ ਸਾਰੇ ਕੰਪਨੀ ਜਿਹੜੇ ਆਪੋ ਆਪਣੇ ਟਰੈਕਟਰ ਲੈ ਕੇ ਆਏ ਹੋਏ ਆ, ਕੰਬਾਈਨਾਂ ਲੈ ਕੇ ਆਏ ਹੋਏ ਆ, ਆਪੋ ਆਪਣੇ ਇੰਪਲੀਮੈਂਟਸ ਲੈ ਕੇ ਆਏ ਹੋਏ ਆ, ਜਿੰਨੇ ਵੀ ਮਸ਼ੀਨਾਂ ਵਗੈਰਾ ਆਲੂ ਪੱਟਣ ਵਾਲੀਆਂ, ਬੀਜਣ ਵਾਲੀਆਂ ਜਿਹੜੀਆਂ ਵੀ ਆਈਆਂ ਹੋਈਆਂ। ਠੀਕ ਹੈ ਜੀ। ਆਹ ਕੰਬਾਈਨ ਪ੍ਰੀਤ 2 ਵੀਲ ਦੇ ਵਿੱਚ ਵੀ ਤੇ 4 ਵੀਲ ਦੇ ਇਸੇ ਦੇ ਨਾਲ ਵੀ। ਵੈਸੇ ਸਾਰੀਆਂ ਹੀ ਆਉਂਦੀਆਂ ਨੇ, ਜਿਹੜੀ ਮਰਜ਼ੀ ਲੈ ਲਓ। ਏਸੀ ਕੈਬਨ ਵਿਦ, ਚੰਗੀਆਂ ਡਿਮਾਂਡ ਤੇ ਰਹਿੰਦੀਆਂ ਨੇ ਇਹ। ਪ੍ਰੀਤ ਨਾਭਾ। ਮੁੱਲਾਪੁਰ ਤੋਂ ਉਹਦੇ ਐਗਜ਼ੀਬਿਸ਼ਨ ਅਲੱਗ-ਅਲੱਗ ਥਾਵਾਂ ਤੇ ਲੱਗੀ ਹੋਈ ਆ। ਐਗਜ਼ੀਬਿਸ਼ਨਸ ਬਹੁਤ ਸੋਹਣੇ ਸੋਹਣੇ ਲੱਗੀਆਂ ਹੋਈਆਂ ਨੇ ਤੇ ਆਪਾਂ ਅਲੱਗ-ਅਲੱਗ ਕੈਟਾਗਰੀ ਦੀ ਵੀਡੀਓ ਬਣਾਈਆਂ ਨੇ। ਹਾਲੈਂਡ ਟਰੈਕਟਰ ਦੀ ਵੀ ਬਣਾਈ ਆ, ਵੱਡਾ ਟਰੈਕਟਰ ਜਿਹੜਾ 260 HP ਤੋਂ ਆਉਂਦਾ ਉਹਦੀਆਂ। ਫਿਰ ਬਾਕੀ ਮੈਸੀ ਵਾਲੇ ਟਰੈਕਟਰ ਨਵੇਂ ਆਏ ਆ, ਨਵੀਂ ਤਕਨੀਕ ਦੇ ਨਾਲ ਆਏ ਆ ਇੰਪਲੀਮੈਂਟ। ਮੈਸੀ ਵਾਲੇ ਨਵੇਂ ਹੋਰ ਆਏ ਆ, ਉਹਨਾਂ ਦੀਆਂ ਬਣਾਈਆਂ। ਤੇ ਬਾਕੀ ਕੁਛ ਉੱਦਾਂ ਆਪਾਂ ਵੀਡੀਓ ਬਣਾ ਰਹੇ ਆ, ਤੁਹਾਨੂੰ ਸਾਰੀਆਂ ਦਿਖਾ ਰਹੇ ਆ। ਕਰਮਾਂ ਵਾਲਾ ਜਿੱਦਾਂ ਆ ਗਿਆ, ਠੀਕ ਆ ਜੀ। ਫਿਰ ਆ Kartar machine with SMS, 2 wheel 4 wheel, AC cabin, ਜਿਹੜੀ ਲੈਣੀ ਆਪਾਂ ਲੈ ਸਕਦੇ ਹਾਂ।
ਇੱਧਰਲੀ ਸਾਈਡ ਤੇ ਆ।
ਇਹ ਜਿਹੜੇ ਤੁਹਾਨੂੰ ਦਿਖਾਇਆ ਜੀ, ਇਹ ਜੈਕ ਚੱਕਾਂ ਦਾ ਮਤਲਬ ਇਹ ਆ ਵੀ ਜਿਹੜਾ ਆਪਾਂ ਜਿਵੇਂ ਹੈਵੀ ਬਾਂਹ, ਹੈਵੀ ਕੋਈ ਚੀਜ਼ ਚੱਕਣੀ ਆ, ਹੈਵੀ ਮਸ਼ੀਨਰੀ ਚੱਕਣੀ ਆ ਕੋਈ ਨਾ, ਉਹਨੂੰ ਵਾਸਤੇ ਇਹ ਜੈਕ ਲੱਗਦਾ ਜਿਹੜਾ ਜਿਵੇਂ ਹਾਲੈਂਡ ਨੂੰ ਜਿਵੇਂ ਨਾਲ ਲੈਂਕਾਂ ਨਾਲ ਪੱਕਾ ਹੀ ਲੰਮੇ ਜੈਕ ਲੱਗਿਆ ਹੁੰਦਾ ਉੱਦਾਂ। ਬਾਕੀ ਆ ਕਰਤਾਰਾਂ ਦੀ ਐਗਜੀਬਿਸ਼ਨਸ ਆ ਗਈ, ਉਹ ਕਪੈਨ ਆ ਗਈ, ਟਰੈਕਟਰ ਆ ਗਏ।
ਖਾਣ ਪੀਣ ਨੂੰ ਕਹਿੰਦੇ ਹੋਣੇ ਉਹ ਭੈਣ ਆਪਾਂ।
ਚੱਲ ਚੱਲ ਲੈ ਲੈ ਪਹੁੰਚ ਗਏ।
ਆਪ ਕਰਦੇ ਆ।
ਕੋਈ ਖਾ ਪੀ ਲਈਏ ਕੋਈ ਯਾਰ, ਲਿਆਓ ਕਰਾ ਖਵਾਓ ਕੀ ਆ।
ਇਹ ਨਾ ਅੰਦਰ ਬੜੋ ਖੱਬੇ।
ਟਰਾਲੀਆਂ ਟਰੂਲੀਆਂ, ਹੌਲਦਾਰ ਉਜਾਗਰ ਸਿੰਘ ਜੀ। ਅੰਦਰ ਵੜ ਸਾ ਖੱਬੇ ਪਾਸੇ ਕਹਿੰਦਾ ਸੀ ਉਹ, ਖੱਬੇ ਪਾਸੇ ਤਾਂ ਆ ਗਏ। ਆਪਣੀ ਬੋਤਲ ਰੱਖੀ ਇੱਥੇ ਆ, ਇੱਥੇ ਹੋਣਗੇ ਭਰਾ ਦੇ ਖੱਬੇ ਪਾਸੇ ਇੱਥੇ ਆ ਗਿਆ। ਅੰਦਰ ਅੰਦਰ ਵੜ ਕੇ ਕਹਿੰਦਾ ਸੀ ਨਾ ਉਹ
ਅੰਦਰ ਕਹਿੰਦਾ ਖੱਬੇ ਹੱਥ।
ਖੱਬੇ ਪਾਸੇ ਤਾਂ ਫਿਰ ਆਹੀ ਇੱਥੇ ਆਹੀ ਆ ਗਏ ਅੰਦਰ ਉੱਥੇ ਤਾਂ। ਐਗਰੀ ਜ਼ੋਨ ਤੇ ਨਾਲ ਹੀ ਫਾਰਮ ਟਰੈਕ। ਇਧਰ ਫੇਰ ਦਵਾਈਆਂ ਵਾਲੇ ਆ ਗਏ। ਇੱਧਰ ਸਾਰਿਆਂ ਦੇ ਐਗਜੀਬਿਸ਼ਨਸ ਵਗੈਰਾ ਲੱਗੀਆਂ ਹੋਈਆਂ ਨੇ। ਐਗਰੀ ਜ਼ੋਨ ਦੇ ਰੋਟਾਵੇਟਰ, ਸੁਪਰ ਸੀਡਰ, ਬਾਕੀ ਮਸ਼ੀਨ ਆਲੂ ਪੱਟਣ ਵਾਲੀ, ਬੀਜਣ ਵਾਲੀ, ਠੀਕ ਆ ਜੀ, ਸੁਪਰ ਸੀਡਰ, ਰੋਟਾਵੇਟਰ ਵਗੈਰਾ ਤੇ ਪਲਾਂਟਰ ਵਗੈਰਾ। ਤੇ ਬਾਕੀ ਇੱਧਰ ਆ ਗਏ ਫਾਰਮ ਟਰੈਕਟਰ। ਇੱਧਰ ਲਓ ਜੀ, ਮੇਲੇ ਤੇ ਪਹੁੰਚੇ ਹੋਏ ਆਪਾਂ, ਕਿਸਾਨ ਮੇਲਾ ਮੁੱਲਾਪੁਰ ਮਹਿਲ ਮੁਬਾਰਕ ਵਾਲਾ, ਮਹਿਲ ਮੁਬਾਰਕ ਜਿਹੜਾ ਰੋਡ ਦੇ ਵਿੱਚ ਆ, ਮੁੱਲਾਪੁਰ ਸ਼ਹਿਰ, ਸੁਧਾਰ ਰੋਡ, ਸੁਧਾਰ ਰੋਡ। ਫਾਰਮ ਟਰੈਕ 45, ਇਹ ਵੀ 45 HP ਵਾਲਾ, 42 HP, 45 HP, 45 HP ਦੇ ਵਿੱਚ ਸਹੀ ਦਾ ਇਹ। ਤੇ ਸਾਈਡ ਗੇਅਰਾਂ ਦੇ ਵਿੱਚ ਆ। 13 13 9 28 ਦੇ, 13 6 28 ਦੇ ਟਾਇਰ ਆ। ਵਧੀਆ ਟਰੈਕਟਰ ਦੀ ਸੇਲ ਹੋ ਰਹੀ ਹੈ ਇਹਦੀ ਵੀ। ਤੇ ਹਿੱਸਾ ਇਹਦਾ ਵੀ ਬੰਦ ਆ 4x4 ਵਾਲਾ ਵੀ, ਗਾਰਾ ਵਗੈਰਾ ਅੰਦਰ ਨਹੀਂ ਜਾਊਗਾ ਇਹਦੇ। ਕੱਦੂ ਵਾਲਾ ਆਲੂਆਂ ਵਾਸਤੇ ਵਧੀਆ 13 6 28 ਵਾਲਾ ਟਾਇਰ ਆ, ਪੱਟਾਂ ਨੂੰ, ਬੀਜਣ ਨੂੰ, ਸਾਈਡ ਗੇਅਰਾਂ ਦੇ ਵਿੱਚ ਨਾਲੇ।
ਦੋਨੇ ਕਲੱਚ ਮਲਾਈ ਵਰਗੇ ਆ।
ਨਾਲੇ ਲੋ ਹਾਈ ਮੀਡੀਅਮ ਦੇ ਵਿੱਚ। ਇਹ 47, ਇਹਦਾ ਹਿੱਸਾ 4x4 ਵਾਲਾ ਦੇਖ ਸਕਦੇ ਆ। ਟਰੈਕਟਰ ਸੋਹਣੇ ਇਹਨਾਂ ਦੇ ਵੀ। ਆਹ ਮਿਲ ਗਿਆ ਬੰਦਾ ਆਪਣਾ। ਕਿਵੇਂ ਆ ਸੈੱਟ ਆ?
ਹੋਰ ਵੀਰੇ ਠੀਕ ਹੈ ਜੀ।
ਲੈਣਾ?
ਹੈਂ?
ਲੈਣਾ?
ਲੈਣ ਦਾ ਇਰਾਦਾ ਤਾਂ ਸੀਗਾ ਪਰ ਜੇਬ ਨਹੀਂ ਇਜਾਜ਼ਤ ਦਿੰਦੀ।
ਉਹ ਤਾਂ ਚੱਲ ਆਲੂ ਆਪਣੇ ਦੇ ਦੂ।
45 ਦਾ ਹਿੱਸਾ ਬੰਦ ਆ, ਇਹ 14 ਚ ਹੋਊਗਾ, ਉਹ 2 13 ਚ ਆ, ਬਸ ਆਹੀ ਫਰਕ ਹੋਣਾ। ਇਹ 14 ਵਾਲਾ, ਇਹ ਵੀ ਲੋ ਹਾਈ ਮੀਡੀਅਮ ਵਾਲਾ। ਆਹ ਟਰੱਕ 60। ਇਹ ਸ਼ੋਅ ਵਗੈਰਾ ਸਾਰੇ ਦੀ ਸੇਮ ਜੀ ਆ, ਯਾਨੀ ਕਿ ਗੇਅਰਾਂ ਗੂਰਾਂ ਦੇ ਵਿੱਚ ਫਰਕ ਪਾਇਆ ਪਿਆ। ਤੇ ਪਾਵਰ 45 ਤੇ 47 ਤੇ 55 HP ਵਾਲੇ ਆ, 16 9 28 ਚ ਆ। 60 55। ਇਹ ਵੀ 16 28 ਦੇ ਵਿੱਚ ਹੀ। ਤੇ ਫਰੰਟ ਲੁੱਕ ਇਹ 11 ਕੁ ਲੱਖ ਦੀ ਰੇਂਜ ਦੇ ਵਿੱਚ ਆ, ਸਮਥਿੰਗ ਲਗਭਗ 11 ਕੁ ਲੱਖ ਰੁਪਏ ਦੇ ਲਗਭਗ। ਫਾਰਮ ਟਰੱਕ 60 55। ਬਾਕੀ ਉਹ ਥੱਲੇ ਉਦੋਂ 50,000 ਸਸਤਾ ਕੋਈ, ਉਦੋਂ ਲੱਖ ਲੱਖ ਸਸਤਾ ਕੋਈ, ਐਂ ਥੱਲੇ ਨੂੰ ਫਿਰ ਰੇਟ ਤੁਰੇ ਆਉਂਦੇ ਆ ਉਹਨਾਂ ਦੇ। ਲਓ ਜੀ, ਆਹ ਸਵਰਾਜ ਦੀ ਐਗਜੀਬਿਸ਼ਨਸ 44 ਤੇ 855 ਦੀ। ਝੋਟਾ ਟਰੈਕਟਰ ਕਹਿ ਦਿੰਦੇ ਆ ਇਹਨੂੰ, ਝੋਟਾ ਸਾਰੇ ਟਰੈਕਟਰ ਨੂੰ ਝੋਟਾ, ਇਹ ਵੀ ਝੋਟੇ ਜਿੰਨੀ ਜਾਨ ਕਹਿ ਦਿੰਦੇ ਆ ਇਹਨੂੰ। 55 ਤੇ 44। 14 9 28 ਦਾ ਟਾਇਰ ਇਹਨੂੰ, 16 9 28 ਦਾ ਟਾਇਰ ਇਹਨੂੰ। ਬਾਕੀ ਲੋ ਹਾਈ ਮੀਡੀਅਮ ਦੇ ਵਿੱਚ ਦੋਨੇ ਆਉਂਦੇ ਆ, ਜਿਹੜਾ ਆਪਾਂ ਮਰਜ਼ੀ ਲੈ ਸਕਦੇ ਆ। ਰੇਟ ਦਾ ਫਰਕ ਆ, ਪਾਵਰ ਦਾ ਫਰਕ ਆ। ਉੱਦਾਂ 47 50 ਚ ਹੀ ਆ ਇਹ। ਤੇ ਬਾਕੀ ਜ਼ੋਰ ਤੁਹਾਨੂੰ ਪਤਾ ਹੀ ਆ ਵੀ ਸਵਰਾਜ ਟਰੈਕਟਰ ਬਹੁਤ ਮਾਰ ਜਾਂਦੇ ਆ, ਨਜਾਇਜ਼ ਜ਼ੋਰ ਨਜਾਇਜ਼ ਹੀ ਮਾਰ ਜਾਂਦੇ ਆ ਵੱਧ, ਹਨਾ। ਤੁਹਾਨੂੰ ਆਪਾਂ ਸਾਰਿਆਂ ਨੂੰ ਪਤਾ ਵਾ ਇਹ। ਆ ਡਿਊਟ ਫਾਰ ਵਾਲਿਆਂ ਦਾ।
ਬਾਈ ਕਹਿੰਦਾ ਸਵਰਾਜ ਤੇ ਬਾਈ ਕਰਦੇ ਬੰਦੇ ਲੱਤਾਂ ਸਿੱਧੀਆਂ ਕਰਨੀਆਂ ਪੈਂਦੀਆਂ।
ਬਾਈ ਜੀ, ਸਵਰਾਜ ਝੋਟਾ ਟਰੈਕਟਰ ਆ। ਹਮਦਾ ਨਹੀਂ ਬੰਦਾ, ਹਮਦਾ ਨਹੀਂ ਬੰਦਾ ਇੱਥੇ ਬੈਠਾ।
ਗਿੱਧਾ ਬਹੁ ਗਿੱਧਾ ਹੋਣਗੇ।
ਆ ਡਿਊਟ ਫਾਰ ਵਾਲਿਆਂ ਦੀ ਐਗਜੀਬਿਸ਼ਨਸ ਲੱਗੀ ਹੋਈ ਆ, ਸਵਰਾਜ ਵਾਲਿਆਂ ਦੀ, ਇਹ ਸਾਰਿਆਂ ਦੀ ਐਗਜੀਬਿਸ਼ਨਸ ਅਲੱਗ-ਅਲੱਗ ਪੜਾਵਾਂ ਦੇ ਵਿੱਚ ਲੱਗੀਆਂ ਹੋਈਆਂ। ਆਪੋ ਆਪਣੇ ਥਾਂ ਦੇ ਵਿੱਚ ਲਾ ਕੇ, ਥਾਂ ਮਿਣ ਕੇ ਜਾਂ ਕੁਛ ਵੀ ਲਾ ਲਓ, ਉੱਦਾਂ ਕਰਕੇ ਆਪਦੀਆਂ ਐਪਲੀਮੈਂਟਸ ਦੇ ਹਿਸਾਬ ਨਾਲ ਟੈਂਟ ਲਾ ਕੇ, ਤੰਬੂ ਲਾ ਕੇ ਆਪਦੇ ਐਪਲੀਮੈਂਟਸ ਖੜਾਏ ਹੋਏ ਨੇ।
ਬਾਕੀ ਦਵਾਈ ਛਿੜਕ ਕੀੜਾ ਜਿਹਨੂੰ ਆਪਾਂ ਕਹਿ ਦਿੰਦੇ ਆ। ਕਈ ਟਰੈਕਟਰ ਬਣਵਾ ਲੈਂਦੇ, ਟਰੈਕਟਰ ਦੇ ਉੱਤੇ ਟੈਂਕੀਆਂ ਲਵਾ ਦਿੰਦੇ ਨੇ 275, 475 ਦੇ ਉੱਤੇ। ਆ ਚਾਨੀ ਵਾਲਾਂ ਦਾ ਗ੍ਰੇਡਰ ਵਗੈਰਾ ਤੇ ਮਸ਼ੀਨ ਤੂੜੀ ਵਾਲੀ, ਰੀਪਰ ਵਿਸ਼ਵਕਰਮਾ ਵਾਲੇ। ਬਾਕੀ ਆਪਾਂ ਅਲੱਗ-ਅਲੱਗ ਵੀਡੀਓ ਬਣਾ ਜਾ ਰਹੇ ਹਾਂ ਅਲੱਗ-ਅਲੱਗ ਭਰਾਵਾਂ ਦੀ। ਆਹ ਜਸਵੰਤ ਵਾਲਿਆਂ ਦਾ, ਜਸਵੰਤ ਰੋਟਾਵੇਟਰ, ਮਾਸ਼ੀਓ ਆ ਉਹਨਾਂ ਦਾ ਮਲਚਰ ਵਗੈਰਾ, ਜਸਵੰਤ ਦੇ ਸੁਪਰ ਸੀਡਰ ਵਗੈਰਾ। ਜੰਦਰੇ, ਗਰਾਮੇ।
ਹੁੱਡ ਵੀ ਆ।
ਬਾਕੀ ਅਮਨਿੰਦਰ ਐਗਰੋ ਇੰਡਸਟਰੀਜ਼ ਵਾਲੇ, ਐਗਰੀ ਇੰਡਸਟਰੀ ਵਰਕਸ ਵਾਲੇ, ਰੂਬਲ ਐਗਰੀ ਵਰਕਸ ਵਗੈਰਾ ਸਾਰੇ ਪਹੁੰਚੇ ਹੋਏ ਆ ਜੀ ਆਪੋ ਆਪਣੇ ਐਗਜੀਬਿਸ਼ਨਸ ਲਾਉਣ ਦੀ ਖਾਤਰ, ਆਪੋ ਆਪਣੇ ਐਗਜੀਬਿਸ਼ਨਸ ਇੰਪਲੀਮੈਂਟ ਕਿਸਾਨ ਭਰਾਵਾਂ ਨੂੰ, ਵੀਰ ਭਰਾਵਾਂ ਨੂੰ ਦਿਖਾਉਣ ਦੇ ਲਈ। ਤੇ ਆਪਾਂ ਇਹਨਾਂ ਨੂੰ ਖਰੀਦ ਸਕਦੇ ਹਾਂ, ਸਾਰਾ ਕੁਝ ਕਰ ਸਕਦੇ ਹਾਂ, ਬੁਕਿੰਗ ਇਹਨਾਂ ਦੀ ਆਪਾਂ ਕਰ ਸਕਦੇ ਹਾਂ ਤੇ ਫਿਰ ਆਪਾਂ ਇਹਨਾਂ ਦੀ ਬ੍ਰਾਂਚਾਂ ਦੇ ਵਿੱਚ ਜਾ ਕੇ ਇਹ ਚੀਜ਼ਾਂ ਲੈ ਸਕਦੇ ਹਾਂ ਜੀ।